sukhpal khaira ਆਪਣੇ ਬੇਟੇ ਦੇ ਨਾਲ ਅੰਡਰਗਰਾਉਂਡ ਨੇ, ਯਾਨੀ ਕਿ ਉਹ ਸਰਫੇਸ ਤੇ ਨਜ਼ਰ ਨਹੀਂ ਆ ਰਹੇ ਔਰ ਉਹਨਾਂ ਨੂੰ ਨਿਊਜ਼ ਰਿਪੋਰਟਸ ਮੁਤਾਬਕ ਐਂ ਡਰ ਹੈ ਕਿ ਉਹਨਾਂ ਦੇ ਉੱਤੇ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਕੇਸ ਪਾਇਆ ਜਾ ਸਕਦਾ। ਇਹੋ ਜਿਹੀ ਸਥਿਤੀ ਦੇ ਵਿੱਚ ਕਾਂਗਰਸ ਦੇ ਜਿਹੜੇ ਅੰਦਰੂਨ ਹਾਲਾਤ ਨੇ, ਉਸ ਵੇਲੇ ਇੱਕ ਕਹਾਵਤ ਚੇਤੇ ਆ ਰਹੀ ਹੈ, ਕਹਿੰਦੇ ਜੇ ਧੂੰਆਂ ਉੱਠ ਰਿਹਾ ਹੈ ਸਮਝੋ ਕਿਤੇ ਅੱਗ ਲੱਗੀ ਹੈ। ਹੁਣ ਕਾਂਗਰਸ ਦੇ ਵਿੱਚ ਜਿਹੜਾ ਇਹ ਧੂੰਆਂ ਉੱਠਿਆ ਅਚਾਨਕ, ਉਹ ਕੀ ਧੂੰਆਂ ਉੱਠਿਆ ਤੁਹਾਨੂੰ ਉਹ ਵੀ ਦੱਸਦੇ ਹਾਂ, ਪਰ ਜੇ ਕਾਂਗਰਸ ਦੇ ਵਿੱਚ ਇਹ ਧੂੰਆਂ ਉੱਠਿਆ ਤਾਂ ਕੀ ਇੱਥੇ ਅੱਗ ਲੱਗੀ ਹੈ ਜਾਂ ਉਹ ਅੱਗ ਜਿਹੜੀ ਲੱਗੀ ਸੀ ਉਹ ਬੁਝ ਗਈ ਹੈ, ਉਹ ਬੁੱਝੀ ਅੱਗ ਦਾ ਧੂੰਆਂ ਹੈ, ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸੁਖਪਾਲ ਖਹਿਰਾ ਅੰਡਰਗਰਾਉਂਡ ਹੋ ਗਏ ਨੇ, ਪਰ ਇਸ ਤੋਂ ਪਹਿਲਾਂ ਸੁਖਪਾਲ ਖਹਿਰਾ ਨੇ ਅੱਜ ਤੋਂ ਕੁਝ 4-5 ਦਿਨ ਪਹਿਲਾਂ ਹੀ ਇਸ ਗੱਲ ਬਾਰੇ ਆਵਾਜ਼ ਚੁੱਕਣੀ ਸ਼ੁਰੂ ਕਰ ਦਿੱਤੀ ਕਿ ਉਹਨਾਂ ਦੇ ਖਿਲਾਫ ਐਕਸ਼ਨ ਹੋ ਸਕਦਾ ਹੈ। ਡਿਸਪ੍ਰੋਪੋਰਸ਼ਨੇਟ ਐਸੈਟਸ ਦੇ ਮਾਮਲੇ ਨੂੰ ਲੈ ਕੇ ਸੁਖਪਾਲ ਖਹਿਰਾ ਲਗਾਤਾਰ ਸੋਸ਼ਲ ਮੀਡੀਆ ਪੋਸਟ ਸਾਂਝੀਆਂ ਕਰਦੇ ਨਜ਼ਰ ਆ ਰਹੇ ਸੀ ਔਰ ਲਗਾਤਾਰ ਇਹ ਦਾਅਵਾ ਕਰ ਰਹੇ ਸੀ ਕਿ ਉਹਨਾਂ ਤੋਂ ਬਾਅਦ 8 ਤੋਂ 10 ਹੋਰ ਆਗੂ ਜਾਂ ਕਾਰਕੁਨ ਅਜਿਹੇ ਨੇ ਜਿਨ੍ਹਾਂ ਦੇ ਉੱਤੇ ਐਕਸ਼ਨ ਹੋ ਸਕਦਾ ਹੈ। ਪਰ ਵੱਡੀ ਗੱਲ ਜਿਹੜੀ ਨੋਟ ਕੀਤੀ ਗਈ, ਜਿਹੜੀ ਇਹ ਸੁਰਖੀਆਂ ਬਣ ਗਈ, ਕਿ ਸੁਖਪਾਲ ਖਹਿਰਾ ਦੇ ਇਹਨਾਂ ਪੋਸਟਸ ਪਾਉਣ ਦੇ ਬਾਵਜੂਦ ਪਹਿਲਾਂ ਸਿਰਫ ਪ੍ਰਗਟ ਸਿੰਘ ਅਤੇ Kiki Dhillon ਉਹਨਾਂ ਦੇ ਹੱਕ 'ਚ ਖੜੇ ਔਰ ਸੁਖਪਾਲ ਖਹਿਰਾ ਨੂੰ ਉਰੇ ਇੱਕ ਮਿਹਣਾ ਮਾਰਨਾ ਪੈ ਗਿਆ ਆਪਣੀ ਪਾਰਟੀ ਦੇ ਸੀਨੀਅਰ ਲੀਡਰਾਂ ਨੂੰ ਜਗਾਉਣ ਵਾਸਤੇ, ਨਾਲ ਖੜਾਉਣ ਵਾਸਤੇ ਸੁਖਪਾਲ ਖਹਿਰਾ ਨੇ ਇੱਕ ਮਿਹਣਾ ਮਾਰਿਆ ਔਰ ਉਸ ਮਿਹਣੇ ਤੋਂ ਬਾਅਦ ਰਾਜਾ ਵੜਿੰਗ, ਪ੍ਰਤਾਪ ਬਾਜਵਾ, ਸੁਖਜਿੰਦਰ ਰੰਧਾਵਾ, ਇਹ ਤਿੰਨਾਂ ਦਾ ਫੇਸਬੁੱਕ ਪੋਸਟ ਸਾਹਮਣੇ ਆਉਂਦਾ ਹੈ, ਇਹਨਾਂ ਤਿੰਨਾਂ ਦਾ ਟਵੀਟ ਆਉਂਦਾ ਹੈ ਕਿ ਉਹ ਨਾਲ ਖੜੇ ਨੇ ਇਸ ਸਥਿਤੀ ਦੇ ਵਿੱਚ। ਹੁਣ ਗੱਲ ਉੱਥੇ ਹੀ ਆ ਗਈ ਕਿ ਕੀ ਇਹ ਧੂੰਆਂ ਅੱਗ ਲੱਗੀ ਦਾ ਆ ਜਾਂ ਇਹ ਧੂੰਆਂ ਅੱਗ ਬੁੱਝੀ ਦਾ ਆ। ਦਰਅਸਲ ਹੋਇਆ ਕੀ ਹੈ, ਜੇ ਸਭ ਤੋਂ ਪਹਿਲੇ ਪੋਸਟ ਦੇ ਉੱਤੇ ਜਾਈਏ ਜਾਂ ਸਭ ਤੋਂ ਪਹਿਲੇ ਉਦਾਹਰਨ ਦੇ ਉੱਤੇ ਜਾਈਏ, ਸੁਖਪਾਲ ਖਹਿਰਾ ਜ਼ਿਕਰ ਕਰਦੇ ਆ ਜਿਸ ਦਿਨ ਮਿਹਣਾ ਮਾਰਦੇ ਆ ਸੁਖਪਾਲ ਖਹਿਰਾ ਅੱਜ ਤੋਂ 2 ਦਿਨ ਪਹਿਲਾਂ, ਉਸ ਦਿਨ ਸਰਦਾਰ ਪ੍ਰਗਟ ਸਿੰਘ ਅਤੇ Kiki Dhillon ਆਪਣੇ ਵੱਲੋਂ ਸੋਸ਼ਲ ਮੀਡੀਆ ਪੋਸਟ ਪਾ ਕੇ ਤੇ ਆਪਣਾ ਸਮਰਥਨ ਸਾਂਝਾ ਕਰਦੇ ਆ। ਪਹਿਲਾਂ ਤੁਹਾਨੂੰ ਉਹ ਪ੍ਰਗਟ ਸਿੰਘ ਅਤੇ Kiki Dhillon ਵਾਲਾ ਬਿਆਨ ਪੜ੍ਹ ਕੇ ਸੁਣਾ ਦਿੰਨੇ ਆ। ਪ੍ਰਗਟ ਸਿੰਘ ਲਿਖਦੇ ਆ ਕਿ ਹਰ ਮੋਰਚੇ ਉੱਤੇ ਫੇਲ ਹੋਈ ਭਗਵੰਤ ਮਾਨ ਸਰਕਾਰ ਵਿਰੋਧੀ ਆਵਾਜ਼ਾਂ ਨੂੰ ਚੁੱਪ ਕਰਾਉਣ ਲਈ ਤਾਨਾਸ਼ਾਹੀ ਤਰੀਕੇ ਅਪਣਾ ਰਹੀ ਹੈ। ਪ੍ਰਗਟ ਸਿੰਘ ਲਿਖਦੇ ਨੇ ਕਿ ਵਿਰੋਧੀ ਧਿਰ ਤੋਂ ਲੈ ਕੇ ਮੀਡੀਆ ਤੱਕ ਜੋ ਵੀ ਸਵਾਲ ਪੁੱਛਦਾ ਹੈ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਹੁਣ ਸਾਫ਼ ਨਜ਼ਰ ਆ ਰਿਹਾ ਹੈ ਕਿ ਰਾਜਨੀਤਿਕ ਬਦਲੇ ਦੀ ਕਾਰਵਾਈ ਤਹਿਤ ਕਾਂਗਰਸ ਵਿਧਾਇਕ ਸੁਖਪਾਲ ਖਹਿਰਾ ਖਿਲਾਫ ਮੁੜ ਝੂਠੇ ਕੇਸ ਬਣਾਉਣ ਦੀ ਤਿਆਰੀ ਚੱਲ ਰਹੀ ਹੈ। ਵਿਰੋਧੀ ਧਿਰ ਤੇ ਪੰਜਾਬੀ ਹੋਣ ਦੇ ਨਾਤੇ ਮੈਂ ਇਸ ਦੀ ਸਖਤ ਨਿੰਦਾ ਕਰਦਾ ਹਾਂ ਅਤੇ ਪੰਜਾਬ ਲਈ ਉੱਠਦੀ ਹਰ ਆਵਾਜ਼ ਦੇ ਨਾਲ ਡਟ ਕੇ ਖੜਾ ਹਾਂ। ਉਰੇ ਪ੍ਰਗਟ ਸਿੰਘ ਨੇ ਸਾਫ਼ ਕਰ ਦਿੱਤਾ, ਹਾਲਾਂਕਿ ਉਹਨਾਂ ਨੇ ਇਹ ਨਹੀਂ ਲਿਖਿਆ ਕਿ ਮੈਂ ਸੁਖਪਾਲ ਖਹਿਰਾ ਦੇ ਨਾਲ ਖੜਿਆ, ਪਰ ਉਹਨਾਂ ਨੇ ਇੱਥੇ ਆ ਕੇ ਐਂ ਜ਼ਰੂਰ ਲਿਖ ਦਿੱਤਾ ਕਿ ਵਿਰੋਧੀ ਧਿਰ ਤੇ ਪੰਜਾਬੀ ਹੋਣ ਦੇ ਨਾਮ ਤੇ ਮੈਂ ਸਖਤ ਨਿੰਦਾ ਕਰਦਾ ਹਾਂ ਤੇ ਪੰਜਾਬ ਲਈ ਉੱਠਣ ਵਾਲੀ ਹਰ ਆਵਾਜ਼ ਦੇ ਨਾਲ ਡਟ ਕੇ ਖੜਾ ਹਾਂ। ਚਲੋ, ਇਸ ਨੂੰ ਸਮਰਥਨ ਤਾਂ ਜ਼ਰੂਰ ਮੰਨਿਆ ਜਾ ਸਕਦਾ ਹੈ, ਪਰ ਇਸ ਦੇ ਨਾਲ ਨਾਲ ਹੁਣ Kiki Dhillon ਦਾ ਵੀ ਜ਼ਿਕਰ ਕਰਦੇ ਹਾਂ। ਕਹਿੰਦੇ ਜਿਹੜੇ ਲੀਡਰ ਪੰਜਾਬ ਤੇ ਪੰਜਾਬੀਅਤ ਪੰਜਾਬੀਆਂ ਨਾਲ ਖੜਦੇ ਹਨ, ਸਰਕਾਰ ਹਮੇਸ਼ਾ ਉਹਨਾਂ ਖਿਲਾਫ ਕਾਨੂੰਨ ਦੀ ਦੁਰਵਰਤੋਂ ਕਰਦੀ ਹੈ। ਹੇਠਾਂ ਸੁਖਪਾਲ ਖਹਿਰਾ ਨੂੰ ਮੈਂਸ਼ਨ Kiki Dhillon ਨੇ ਕੀਤਾ। ਹੁਣ ਇਹਦੇ ਨਾਲ ਸੁਖਪਾਲ ਖਹਿਰਾ ਦਾ ਉਹ ਬਿਆਨ ਜਾਂ ਉਹਨਾਂ ਦੀ ਉਹ ਫੇਸਬੁੱਕ ਪੋਸਟ ਜਿਸ ਦੇ ਵਿੱਚ ਉਹਨਾਂ ਨੇ ਸੋ ਕਾਲਡ ਮਿਹਣਾ ਮਾਰਿਆ, ਉਹ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਆ। ਸੁਖਪਾਲ ਖਹਿਰਾ ਲਿਖਦੇ ਨੇ ਕਿ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਹਾਂ ਪ੍ਰਗਟ ਸਿੰਘ ਜੀ ਅਤੇ Kiki Dhillon ਜੀ, ਤੁਸੀਂ ਔਖੇ ਸਮੇਂ ਮੇਰੇ ਨਾਲ ਖੜੇ ਹੋ ਅਤੇ ਤੁਸੀਂ ਕੇਜਰੀਵਾਲ ਅਤੇ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਆਪਣੇ ਵਿਰੋਧੀਆਂ ਖਿਲਾਫ ਚਲਾਈ ਜਾ ਰਹੀ ਬਦਲਾਖੋਰੀ ਦੀ ਰਾਜਨੀਤੀ ਵਿਰੁੱਧ ਆਵਾਜ਼ ਬੁਲੰਦ ਕੀਤੀ ਹੈ। ਮੈਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਦੇ ਹੋਰ ਸੀਨੀਅਰ ਆਗੂ ਵੀ ਭਗਵੰਤ ਮਾਨ ਸਰਕਾਰ ਖਿਲਾਫ ਬੋਲਣਗੇ। ਜੇਕਰ ਮੇਰੀ ਪਾਰਟੀ ਦੇ ਆਗੂ ਆਪਣੇ ਸਾਥੀਆਂ ਦੇ ਨਾਲ ਨਹੀਂ ਤਾਂ ਸਾਡੇ ਵਰਕਰ ਅਜਿਹੇ ਆਗੂਆਂ ਤੋਂ ਕੀ ਉਮੀਦ ਰੱਖਣਗੇ? ਬਹੁਤ ਵੱਡਾ ਔਰ ਬੜਾ ਪਾਇਦਾਰ ਮਿਹਣਾ, ਬੜਾ ਸੰਜੀਦਾ ਮਿਹਣਾ ਕਾਂਗਰਸ ਪਾਰਟੀ ਦੇ ਆਪਣੇ ਲੀਡਰ ਦਾ ਆਪਣੇ ਹੀ ਸੀਨੀਅਰ ਲੀਡਰਾਂ ਦੇ ਉੱਤੇ। ਕਾਂਗਰਸ ਦੇ ਭੁਲੱਥ ਤੋਂ ਵਿਧਾਇਕ ਸੁਖਪਾਲ ਖਹਿਰਾ ਆਪਣੇ ਸੀਨੀਅਰ ਲੀਡਰਾਂ ਨੂੰ ਚੇਤਾ ਕਰਾ ਰਹੇ ਆ ਕਿ ਮੇਰੇ ਤੇ ਆਣ ਬਣੀ ਹੈ ਔਰ ਮੇਰੇ ਨਾਲ ਖੜੋ। ਹਾਲਾਂਕਿ ਪੂਰਾ ਸਿਨੈਰੀਓ ਕੀ ਹੈ ਉਹ ਸਰਕਾਰ ਦਾ ਵਰਜਨ ਅਜੇ ਆਉਣਾ ਬਾਕੀ ਹੈ। ਹੋ ਸਕਦਾ ਕਿ ਸੁਖਪਾਲ ਖਹਿਰਾ ਨੂੰ ਲੈ ਕੇ ਬਹੁਤ ਕੁਝ ਮਿਲ ਜਾਵੇ, ਜਿਵੇਂ ਕਿ ਸਰਕਾਰ ਨੇ ਦਾਅਵਾ ਕੀਤਾ ਕਿ ਬਿਕਰਮ ਮਜੀਠੀਆ ਨੂੰ ਲੈ ਕੇ ਬਹੁਤ ਕੁਝ ਮਿਲਿਆ ਹੈ, ਹੋ ਸਕਦਾ ਕਿ ਸੁਖਪਾਲ ਖਹਿਰਾ ਸੰਬੰਧੀ ਵੀ ਮਿਲ ਜਾਵੇ। ਪਰ ਇੱਥੇ ਜੇ ਸੁਖਪਾਲ ਖਹਿਰਾ ਤੇ ਕਾਂਗਰਸ ਪਾਰਟੀ ਦੇ ਅੰਦਰੂਨ ਹਾਲਾਤਾਂ ਦੀ ਗੱਲ ਕਰੀਏ ਤਾਂ ਸੁਖਪਾਲ ਖਹਿਰਾ ਨੂੰ ਦੱਸਣਾ ਪੈ ਰਿਹਾ ਕਿ ਮੇਰੀ ਸਿਚੁਏਸ਼ਨ ਇਹ ਹੈ ਔਰ ਮਿਹਣਾ ਮਾਰਨਾ ਪੈ ਰਿਹਾ ਕਿ ਜੇ ਮੇਰੇ ਸਾਥੀ ਮੇਰੇ ਨਾਲ ਹੀ ਨਹੀਂ ਖੜਨਗੇ ਤੇ ਫਿਰ ਕਾਂਗਰਸ ਦਾ ਵਰਕਰ ਉਹਨਾਂ ਤੋਂ ਕੀ ਉਮੀਦ ਕਰੂਗਾ। ਬਹੁਤ ਹੈਰਾਨੀ ਦੀ ਗੱਲ ਹੈ, ਸੋਚਣ ਵਾਲੀ ਗੱਲ ਹੈ ਕਿ ਇੱਕ ਵੱਡੇ ਲੀਡਰ ਨੂੰ, ਇੱਕ ਮੌਜੂਦਾ ਵਿਧਾਇਕ ਨੂੰ ਆਪਣੀ ਹੀ ਪਾਰਟੀ ਕੋਲੋਂ ਮਦਦ ਲੈਣ ਲਈ ਪੋਸਟ ਪਾਉਣੀ ਪੈ ਰਹੀ ਹੈ। ਹੁਣ ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ ਬਾਅਦ ਆਉਂਦਾ ਹੈ ਬਿਆਨ ਚਰਨਜੀਤ ਸਿੰਘ ਚੰਨੀ ਦਾ। ਲਿਖਦੇ ਨੇ ਕਿ ਆਮ ਆਦਮੀ ਪਾਰਟੀ ਸਰਕਾਰ ਜਿਸ ਤਰ੍ਹਾਂ ਵਾਰ-ਵਾਰ ਸਰਦਾਰ ਸੁਖਪਾਲ ਸਿੰਘ ਖਹਿਰਾ ਦੇ ਨਾਲ ਸਿਆਸੀ ਬਦਲਾਖੋਰੀ ਕਰ ਰਹੀ ਹੈ, ਉਹ ਲੋਕਤੰਤਰ ਦੇ ਘਾਣ ਦੀ ਮਿਸਾਲ ਹੈ, ਕਿਉਂਕਿ ਸਰਦਾਰ ਖਹਿਰਾ ਨਿਰੰਤਰ ਸਰਕਾਰੀ ਧੱਕੇਸ਼ਾਹੀ ਖਿਲਾਫ ਆਵਾਜ਼ ਬੁਲੰਦ ਕਰਦੇ ਆ ਰਹੇ ਨੇ। ਜੇਕਰ ਉਹਨਾਂ ਖਿਲਾਫ ਕੋਈ ਝੂਠਾ ਕੇਸ ਦਰਜ ਹੋਇਆ ਤਾਂ ਸਰਕਾਰ ਪੰਜਾਬ ਦੇ ਲੋਕਾਂ ਦਾ ਹੋਰ ਜ਼ਿਆਦਾ ਰੋਹ ਝੱਲਣ ਲਈ ਤਿਆਰ ਰਹੇ। ਬੜਾ ਸਿੱਧਾ ਔਰ ਸਾਫ਼ ਬਿਆਨ ਸੁਖਪਾਲ ਖਹਿਰਾ ਸੰਬੰਧੀ ਚਰਨਜੀਤ ਸਿੰਘ ਚੰਨੀ ਦਾ। ਹੁਣ ਇਸ ਤੋਂ ਵੀ ਅੱਗੇ ਵਧਦੇ ਹਾਂ। ਸੁਖਪਾਲ ਖਹਿਰਾ ਦੇ ਉਸ ਮਿਹਣੇ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਦਾ ਬਿਆਨ ਆਉਂਦਾ ਹੈ ਔਰ ਉਸ ਤੋਂ ਬਾਅਦ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਸੁਖਜਿੰਦਰ ਰੰਧਾਵਾ ਦਾ ਬਿਆਨ ਵੀ ਆ ਜਾਂਦਾ। ਲਿਖਦੇ ਨੇ, ਬਦਲਾਖੋਰੀ ਦੀ ਰਾਜਨੀਤੀ ਤਹਿਤ ਇੱਕ ਵਾਰ ਫਿਰ ਪੰਜਾਬ ਸਰਕਾਰ ਸੁਖਪਾਲ ਖਹਿਰਾ ਉੱਤੇ ਵਿਜੀਲੈਂਸ ਦਾ ਕੇਸ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਅੱਜ ਕੁਲਦੀਪ ਸਿੰਘ ਕਾਲਾ ਢਿੱਲੋਂ ਦੀ ਸਮੇਤ ਉਹਨਾਂ ਦੇ ਗ੍ਰਹਿ ਵਿਖੇ ਪਹੁੰਚ ਕੇ ਪਰਿਵਾਰਕ ਮੈਂਬਰਾਂ ਦੇ ਨਾਲ ਮੁਲਾਕਾਤ ਕੀਤੀ ਅਤੇ ਯਕੀਨ ਦਿਵਾਇਆ ਕਿ ਇਸ ਧੱਕੇਸ਼ਾਹੀ ਖਿਲਾਫ ਸਮੁੱਚੀ ਕਾਂਗਰਸ ਪਾਰਟੀ ਉਹਨਾਂ ਦੇ ਨਾਲ ਖੜੀ ਹੈ। ਔਰ ਉਸ ਤੋਂ ਬਾਅਦ ਸੁਖਜਿੰਦਰ ਰੰਧਾਵਾ, ਕੱਚੀ ਸਰਕਾਰ ਦੇ ਕੱਚੇ ਕੰਨ, ਡੁੱਬਦੇ ਪੰਜਾਬ ਨੂੰ ਸੰਭਾਲਣ ਦਾ ਨਹੀਂ ਕਰ ਰਿਹਾ ਮਨ। ਇੱਕ ਗੱਲ ਯਾਦ ਰੱਖਿਓ ਭਗਵੰਤ ਮਾਨ ਸਾਹਿਬ, ਸੱਚ ਕਦੇ ਰੁਕਦਾ ਨਹੀਂ ਰੋਕਿਆ।
ਭਾਵੇਂ ਕਿੰਨੇ ਵੀ ਲਾ ਲਓ ਬੰਨ। ਸੁਖਜਿੰਦਰ ਰੰਧਾਵਾ ਨੇ ਸੁਖਪਾਲ ਖਹਿਰਾ ਦੀ ਪੋਸਟ ਸਾਂਝੀ ਕਰਕੇ ਸੋਸ਼ਲ ਮੀਡੀਆ ਪੋਸਟ ਜਿਹੜੀ ਆ ਉਹ ਸਾਂਝੀ ਕੀਤੀ ਹੈ ਆਪਣੀ, ਔਰ ਨਾਲ ਦੀ ਨਾਲ ਪ੍ਰਗਟ ਸਿੰਘ ਵੀ ਆਪਣੀ ਪੋਸਟ ਸਾਂਝੀ ਕਰ ਦਿੰਦੇ ਆ। ਆਮ ਆਦਮੀ ਪਾਰਟੀ ਸਰਕਾਰ ਵੱਲੋਂ ਸੁਖਪਾਲ ਖਹਿਰਾ ਜੀ ਨੂੰ ਰਾਜਨੀਤਿਕ ਬਦਲਾਖੋਰੀ ਦਾ ਨਿਸ਼ਾਨਾ ਬਣਾਉਣ ਨਿੰਦਣਯੋਗ ਹੈ। ਖਹਿਰਾ ਜੀ ਪੰਜਾਬ ਦੇ ਲੋਕਾਂ ਦੀਆਂ ਆਵਾਜ਼ਾਂ ਨੂੰ ਹਮੇਸ਼ਾ ਬੇਬਾਕ ਢੰਗ ਨਾਲ ਉਠਾਉਂਦੇ ਰਹੇ ਹਨ ਅਤੇ ਲੋਕਾਂ ਦੇ ਹੱਕ ਲਈ ਲੜਦੇ ਰਹੇ ਹਨ। ਉਹਨਾਂ ਖਿਲਾਫ ਝੂਠੇ ਕੇਸ ਬਣਾ ਕੇ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਲੋਕਤੰਤਰ ਦੇ ਸਿਧਾਂਤ ਨਾਲ ਧੋਖਾਧੜੀ ਹੈ। ਮੈਂ ਵਿਰੋਧੀ ਧਿਰ ਦਾ ਨੇਤਾ ਹੋਣ ਦੇ ਨਾਤੇ ਚੇਤਾਵਨੀ ਦਿੰਦਾ ਹਾਂ ਕਿ ਜੇ ਖਹਿਰਾ ਜੀ ਨੂੰ ਦੁਬਾਰਾ ਸਿਆਸੀ ਬਦਲਾਖੋਰੀ ਦਾ ਸ਼ਿਕਾਰ ਬਣਾਇਆ ਤਾਂ ਮੈਂ ਵਿਧਾਨ ਸਭਾ ਦੇ ਅੰਦਰ ਅਤੇ ਬਾਹਰ ਇਸ ਦਾ ਡਟ ਕੇ ਵਿਰੋਧ ਕਰਾਂਗਾ। ਇਹ ਬਿਆਨ ਸਰਦਾਰ ਪ੍ਰਗਟ ਸਿੰਘ ਦਾ, ਲੀਡਰ ਆਫ ਆਪੋਜੀਸ਼ਨ ਪ੍ਰਗਟ ਸਿੰਘ ਦਿੰਦੇ ਨੇ। ਪਰ ਸਵਾਲ ਇਹ ਬਣ ਗਿਆ ਕਿ ਇਹ ਸਾਰੇ ਬਿਆਨ ਉਸ ਮਿਹਣੇ ਤੋਂ ਬਾਅਦ ਕਿਉਂ ਆਏ ਕਿ ਸੁਖਪਾਲ ਖਹਿਰਾ ਨੂੰ ਆਪਣੇ ਹੀ ਲੀਡਰਾਂ ਨੂੰ ਸੱਦਣਾ ਪੈ ਗਿਆ, ਚੇਤੇ ਕਰਾਉਣਾ ਪੈ ਗਿਆ, ਹਲੂਣਨਾ ਪੈ ਗਿਆ, ਨੀਂਦ ਚੋਂ ਜਗਾਉਣਾ ਪੈ ਗਿਆ ਕਿ ਮੇਰੇ ਤੇ ਹੁਣ ਆਫਤ ਆ ਪਈ ਹੈ ਤੇ ਮੇਰੇ ਨਾਲ ਹੁਣ ਖੜਨਾ ਪਵੇਗਾ। ਜੇ ਸੁਖਪਾਲ ਖਹਿਰਾ ਐ ਨਾ ਲਿਖਦੇ ਤਾਂ ਕੀ ਇਹ ਲੀਡਰ ਨਾਲ ਆਣ ਕੇ ਨਾ ਖੜਦੇ? ਬਹੁਤ ਸਾਰੇ ਸਵਾਲ ਨੇ ਜਿੱਥੇ ਆਪਣੀ ਹੀ ਪਾਰਟੀ ਦੀ ਚੰਗਿਆਈ ਵਾਸਤੇ, ਆਪਣੀ ਹੀ ਪਾਰਟੀ ਦੀ ਜਿੱਤ ਵਾਸਤੇ ਚੋਣ ਦੇ ਵਿੱਚ ਪ੍ਰਚਾਰ ਕਰਨਾ ਹੋਵੇ ਔਰ PPCC ਪ੍ਰਧਾਨ ਗੈਰ ਹਾਜ਼ਰ ਹੋਣ ਇਹ ਕਹਿ ਕੇ ਕਿ ਮੈਨੂੰ ਬੁਲਾਇਆ ਨਹੀਂ ਗਿਆ, ਉੱਥੇ ਕੁਝ ਵੀ ਹੋ ਸਕਦਾ। ਸੁਖਪਾਲ ਖਹਿਰਾ ਆਪਣੇ ਬੇਟੇ ਦੇ ਨਾਲ ਅੰਡਰਗਰਾਉਂਡ ਨੇ, ਯਾਨੀ ਕਿ ਉਹ ਸਰਫੇਸ ਤੇ ਨਜ਼ਰ ਨਹੀਂ ਆ ਰਹੇ ਔਰ ਉਹਨਾਂ ਨੂੰ ਨਿਊਜ਼ ਰਿਪੋਰਟਸ ਮੁਤਾਬਕ ਐਂ ਡਰ ਹੈ ਕਿ ਉਹਨਾਂ ਦੇ ਉੱਤੇ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਕੇਸ ਪਾਇਆ ਜਾ ਸਕਦਾ। ਇਹੋ ਜਿਹੀ ਸਥਿਤੀ ਦੇ ਵਿੱਚ ਕਾਂਗਰਸ ਦੇ ਜਿਹੜੇ ਅੰਦਰੂਨ ਹਾਲਾਤ ਨੇ, ਉਸ ਵੇਲੇ ਇੱਕ ਕਹਾਵਤ ਚੇਤੇ ਆ ਰਹੀ ਹੈ, ਕਹਿੰਦੇ ਜੇ ਧੂੰਆਂ ਉੱਠ ਰਿਹਾ ਹੈ ਸਮਝੋ ਕਿਤੇ ਅੱਗ ਲੱਗੀ ਹੈ। ਹੁਣ ਕਾਂਗਰਸ ਦੇ ਵਿੱਚ ਜਿਹੜਾ ਇਹ ਧੂੰਆਂ ਉੱਠਿਆ ਅਚਾਨਕ, ਉਹ ਕੀ ਧੂੰਆਂ ਉੱਠਿਆ ਤੁਹਾਨੂੰ ਉਹ ਵੀ ਦੱਸਦੇ ਹਾਂ, ਪਰ ਜੇ ਕਾਂਗਰਸ ਦੇ ਵਿੱਚ ਇਹ ਧੂੰਆਂ ਉੱਠਿਆ ਤਾਂ ਕੀ ਇੱਥੇ ਅੱਗ ਲੱਗੀ ਹੈ ਜਾਂ ਉਹ ਅੱਗ ਜਿਹੜੀ ਲੱਗੀ ਸੀ ਉਹ ਬੁਝ ਗਈ ਹੈ, ਉਹ ਬੁੱਝੀ ਅੱਗ ਦਾ ਧੂੰਆਂ ਹੈ, ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸੁਖਪਾਲ ਖਹਿਰਾ ਅੰਡਰਗਰਾਉਂਡ ਹੋ ਗਏ ਨੇ, ਪਰ ਇਸ ਤੋਂ ਪਹਿਲਾਂ ਸੁਖਪਾਲ ਖਹਿਰਾ ਨੇ ਅੱਜ ਤੋਂ ਕੁਝ 4-5 ਦਿਨ ਪਹਿਲਾਂ ਹੀ ਇਸ ਗੱਲ ਬਾਰੇ ਆਵਾਜ਼ ਚੁੱਕਣੀ ਸ਼ੁਰੂ ਕਰ ਦਿੱਤੀ ਕਿ ਉਹਨਾਂ ਦੇ ਖਿਲਾਫ ਐਕਸ਼ਨ ਹੋ ਸਕਦਾ ਹੈ। ਡਿਸਪ੍ਰੋਪੋਰਸ਼ਨੇਟ ਐਸੈਟਸ ਦੇ ਮਾਮਲੇ ਨੂੰ ਲੈ ਕੇ ਸੁਖਪਾਲ ਖਹਿਰਾ ਲਗਾਤਾਰ ਸੋਸ਼ਲ ਮੀਡੀਆ ਪੋਸਟ ਸਾਂਝੀਆਂ ਕਰਦੇ ਨਜ਼ਰ ਆ ਰਹੇ ਸੀ ਔਰ ਲਗਾਤਾਰ ਇਹ ਦਾਅਵਾ ਕਰ ਰਹੇ ਸੀ ਕਿ ਉਹਨਾਂ ਤੋਂ ਬਾਅਦ 8 ਤੋਂ 10 ਹੋਰ ਆਗੂ ਜਾਂ ਕਾਰਕੁਨ ਅਜਿਹੇ ਨੇ ਜਿਨ੍ਹਾਂ ਦੇ ਉੱਤੇ ਐਕਸ਼ਨ ਹੋ ਸਕਦਾ ਹੈ। ਪਰ ਵੱਡੀ ਗੱਲ ਜਿਹੜੀ ਨੋਟ ਕੀਤੀ ਗਈ, ਜਿਹੜੀ ਇਹ ਸੁਰਖੀਆਂ ਬਣ ਗਈ ਕਿ ਸੁਖਪਾਲ ਖਹਿਰਾ ਦੇ ਇਹਨਾਂ ਪੋਸਟਸ ਪਾਉਣ ਦੇ ਬਾਵਜੂਦ ਪਹਿਲਾਂ ਸਿਰਫ ਪ੍ਰਗਟ ਸਿੰਘ ਅਤੇ Kiki Dhillon ਉਹਨਾਂ ਦੇ ਹੱਕ 'ਚ ਖੜੇ ਔਰ ਸੁਖਪਾਲ ਖਹਿਰਾ ਨੂੰ ਉਰੇ ਇੱਕ ਮਿਹਣਾ ਮਾਰਨਾ ਪੈ ਗਿਆ ਆਪਣੀ ਪਾਰਟੀ ਦੇ ਸੀਨੀਅਰ ਲੀਡਰਾਂ ਨੂੰ ਜਗਾਉਣ ਵਾਸਤੇ, ਨਾਲ ਖੜਾਉਣ ਵਾਸਤੇ ਸੁਖਪਾਲ ਖਹਿਰਾ ਨੇ ਇੱਕ ਮਿਹਣਾ ਮਾਰਿਆ ਔਰ ਉਸ ਮਿਹਣੇ ਤੋਂ ਬਾਅਦ ਰਾਜਾ ਵੜਿੰਗ, ਪ੍ਰਤਾਪ ਬਾਜਵਾ, ਸੁਖਜਿੰਦਰ ਰੰਧਾਵਾ, ਇਹ ਤਿੰਨਾਂ ਦਾ ਫੇਸਬੁੱਕ ਪੋਸਟ ਸਾਹਮਣੇ ਆਉਂਦਾ ਹੈ, ਇਹਨਾਂ ਤਿੰਨਾਂ ਦਾ ਟਵੀਟ ਆਉਂਦਾ ਹੈ ਕਿ ਉਹ ਨਾਲ ਖੜੇ ਨੇ ਇਸ ਸਥਿਤੀ ਦੇ ਵਿੱਚ। ਹੁਣ ਗੱਲ ਉੱਥੇ ਹੀ ਆ ਗਈ ਕਿ ਕੀ ਇਹ ਧੂੰਆਂ ਅੱਗ ਲੱਗੀ ਦਾ ਆ ਜਾਂ ਇਹ ਧੂੰਆਂ ਅੱਗ ਬੁੱਝੀ ਦਾ ਆ। ਦਰਅਸਲ ਹੋਇਆ ਕੀ ਹੈ, ਜੇ ਸਭ ਤੋਂ ਪਹਿਲੇ ਪੋਸਟ ਦੇ ਉੱਤੇ ਜਾਈਏ ਜਾਂ ਸਭ ਤੋਂ ਪਹਿਲੇ ਉਦਾਹਰਨ ਦੇ ਉੱਤੇ ਜਾਈਏ, ਸੁਖਪਾਲ ਖਹਿਰਾ ਜ਼ਿਕਰ ਕਰਦੇ ਆ ਜਿਸ ਦਿਨ ਮਿਹਣਾ ਮਾਰਦੇ ਆ ਸੁਖਪਾਲ ਖਹਿਰਾ, ਅੱਜ ਤੋਂ 2 ਦਿਨ ਪਹਿਲਾਂ, ਉਸ ਦਿਨ ਸਰਦਾਰ ਪ੍ਰਗਟ ਸਿੰਘ ਅਤੇ Kiki Dhillon ਆਪਣੇ ਵੱਲੋਂ ਸੋਸ਼ਲ ਮੀਡੀਆ ਪੋਸਟ ਪਾ ਕੇ ਤੇ ਆਪਣਾ ਸਮਰਥਨ ਸਾਂਝਾ ਕਰਦੇ ਆ। ਪਹਿਲਾਂ ਤੁਹਾਨੂੰ ਉਹ ਪ੍ਰਗਟ ਸਿੰਘ ਅਤੇ Kiki Dhillon ਵਾਲਾ ਬਿਆਨ ਪੜ੍ਹ ਕੇ ਸੁਣਾ ਦਿੰਨੇ ਆ। ਪ੍ਰਗਟ ਸਿੰਘ ਲਿਖਦੇ ਆ ਕਿ ਹਰ ਮੋਰਚੇ ਉੱਤੇ ਫੇਲ ਹੋਈ ਭਗਵੰਤ ਮਾਨ ਸਰਕਾਰ ਵਿਰੋਧੀ ਆਵਾਜ਼ਾਂ ਨੂੰ ਚੁੱਪ ਕਰਾਉਣ ਲਈ ਤਾਨਾਸ਼ਾਹੀ ਤਰੀਕੇ ਅਪਣਾ ਰਹੀ ਹੈ। ਪ੍ਰਗਟ ਸਿੰਘ ਲਿਖਦੇ ਨੇ ਕਿ ਵਿਰੋਧੀ ਧਿਰ ਤੋਂ ਲੈ ਕੇ ਮੀਡੀਆ ਤੱਕ ਜੋ ਵੀ ਸਵਾਲ ਪੁੱਛਦਾ ਹੈ, ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਹੁਣ ਸਾਫ਼ ਨਜ਼ਰ ਆ ਰਿਹਾ ਹੈ ਕਿ ਰਾਜਨੀਤਿਕ ਬਦਲੇ ਦੀ ਕਾਰਵਾਈ ਤਹਿਤ ਕਾਂਗਰਸ ਵਿਧਾਇਕ ਸੁਖਪਾਲ ਖਹਿਰਾ ਖਿਲਾਫ ਮੁੜ ਝੂਠੇ ਕੇਸ ਬਣਾਉਣ ਦੀ ਤਿਆਰੀ ਚੱਲ ਰਹੀ ਹੈ। ਵਿਰੋਧੀ ਧਿਰ ਤੇ ਪੰਜਾਬੀ ਹੋਣ ਦੇ ਨਾਤੇ ਮੈਂ ਇਸ ਦੀ ਸਖਤ ਨਿੰਦਾ ਕਰਦਾ ਹਾਂ ਅਤੇ ਪੰਜਾਬ ਲਈ ਉੱਠਦੀ ਹਰ ਆਵਾਜ਼ ਦੇ ਨਾਲ ਡਟ ਕੇ ਖੜਾ ਹਾਂ। ਉਰੇ ਪ੍ਰਗਟ ਸਿੰਘ ਨੇ ਸਾਫ਼ ਕਰ ਦਿੱਤਾ, ਹਾਲਾਂਕਿ ਉਹਨਾਂ ਨੇ ਇਹ ਨਹੀਂ ਲਿਖਿਆ ਕਿ ਮੈਂ ਸੁਖਪਾਲ ਖਹਿਰਾ ਦੇ ਨਾਲ ਖੜਿਆ, ਪਰ ਉਹਨਾਂ ਨੇ ਇੱਥੇ ਆ ਕੇ ਐਂ ਜ਼ਰੂਰ ਲਿਖ ਦਿੱਤਾ ਕਿ ਵਿਰੋਧੀ ਧਿਰ ਤੇ ਪੰਜਾਬੀ ਹੋਣ ਦੇ ਨਾਮ ਤੇ ਮੈਂ ਸਖਤ ਨਿੰਦਾ ਕਰਦਾ ਹਾਂ ਤੇ ਪੰਜਾਬ ਲਈ ਉੱਠਣ ਵਾਲੀ ਹਰ ਆਵਾਜ਼ ਦੇ ਨਾਲ ਡਟ ਕੇ ਖੜਾ ਹਾਂ। ਚਲੋ ਇਸ ਨੂੰ ਸਮਰਥਨ ਤਾਂ ਜ਼ਰੂਰ ਮੰਨਿਆ ਜਾ ਸਕਦਾ ਹੈ, ਪਰ ਇਸ ਦੇ ਨਾਲ ਨਾਲ ਹੁਣ Kiki Dhillon ਦਾ ਵੀ ਜ਼ਿਕਰ ਕਰਦੇ ਹਾਂ। ਕਹਿੰਦੇ ਜਿਹੜੇ ਲੀਡਰ ਪੰਜਾਬ ਤੇ ਪੰਜਾਬੀਅਤ ਪੰਜਾਬੀਆਂ ਨਾਲ ਖੜਦੇ ਹਨ, ਸਰਕਾਰ ਹਮੇਸ਼ਾ ਉਹਨਾਂ ਖਿਲਾਫ ਕਾਨੂੰਨ ਦੀ ਦੁਰਵਰਤੋਂ ਕਰਦੀ ਹੈ। ਹੇਠਾਂ ਸੁਖਪਾਲ ਖਹਿਰਾ ਨੂੰ ਮੈਂਸ਼ਨ Kiki Dhillon ਨੇ ਕੀਤਾ। ਹੁਣ ਇਹਦੇ ਨਾਲ ਸੁਖਪਾਲ ਖਹਿਰਾ ਦਾ ਉਹ ਬਿਆਨ ਜਾਂ ਉਹਨਾਂ ਦੀ ਉਹ ਫੇਸਬੁੱਕ ਪੋਸਟ ਜਿਸ ਦੇ ਵਿੱਚ ਉਹਨਾਂ ਨੇ ਸੋ ਕਾਲਡ ਮਿਹਣਾ ਮਾਰਿਆ, ਉਹ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। ਸੁਖਪਾਲ ਖਹਿਰਾ ਲਿਖਦੇ ਨੇ ਕਿ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਹਾਂ ਪ੍ਰਗਟ ਸਿੰਘ ਜੀ ਅਤੇ Kiki Dhillon ਜੀ, ਤੁਸੀਂ ਔਖੇ ਸਮੇਂ ਮੇਰੇ ਨਾਲ ਖੜੇ ਹੋ ਅਤੇ ਤੁਸੀਂ ਕੇਜਰੀਵਾਲ ਅਤੇ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਆਪਣੇ ਵਿਰੋਧੀਆਂ ਖਿਲਾਫ ਚਲਾਈ ਜਾ ਰਹੀ ਬਦਲਾਖੋਰੀ ਦੀ ਰਾਜਨੀਤੀ ਵਿਰੁੱਧ ਆਵਾਜ਼ ਬੁਲੰਦ ਕੀਤੀ ਹੈ। ਮੈਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਦੇ ਹੋਰ ਸੀਨੀਅਰ ਆਗੂ ਵੀ ਭਗਵੰਤ ਮਾਨ ਸਰਕਾਰ ਖਿਲਾਫ ਬੋਲਣਗੇ। ਜੇਕਰ ਮੇਰੀ ਪਾਰਟੀ ਦੇ ਆਗੂ ਆਪਣੇ ਸਾਥੀਆਂ ਦੇ ਨਾਲ ਨਹੀਂ ਤਾਂ ਸਾਡੇ ਵਰਕਰ ਅਜਿਹੇ ਆਗੂਆਂ ਤੋਂ ਕੀ ਉਮੀਦ ਰੱਖਣਗੇ? ਬਹੁਤ ਵੱਡਾ ਔਰ ਬੜਾ ਪਾਇਦਾਰ ਮਿਹਣਾ, ਬੜਾ ਸੰਜੀਦਾ ਮਿਹਣਾ ਕਾਂਗਰਸ ਪਾਰਟੀ ਦੇ ਆਪਣੇ ਲੀਡਰ ਦਾ ਆਪਣੇ ਹੀ ਸੀਨੀਅਰ ਲੀਡਰਾਂ ਦੇ ਉੱਤੇ। ਕਾਂਗਰਸ ਦੇ ਭੁਲੱਥ ਤੋਂ ਵਿਧਾਇਕ ਸੁਖਪਾਲ ਖਹਿਰਾ ਆਪਣੇ ਸੀਨੀਅਰ ਲੀਡਰਾਂ ਨੂੰ ਚੇਤਾ ਕਰਾ ਰਹੇ ਆ ਕਿ ਮੇਰੇ ਤੇ ਆਣ ਬਣੀ ਹੈ ਔਰ ਮੇਰੇ ਨਾਲ ਖੜੋ।
ਹਾਲਾਂਕਿ ਪੂਰਾ ਸਿਨੈਰੀਓ ਕੀ ਹੈ, ਉਹ ਸਰਕਾਰ ਦਾ ਵਰਜਨ ਅਜੇ ਆਉਣਾ ਬਾਕੀ ਹੈ। ਹੋ ਸਕਦਾ ਕਿ ਸੁਖਪਾਲ ਖਹਿਰਾ ਨੂੰ ਲੈ ਕੇ ਬਹੁਤ ਕੁਝ ਮਿਲ ਜਾਵੇ, ਜਿਵੇਂ ਕਿ ਸਰਕਾਰ ਨੇ ਦਾਅਵਾ ਕੀਤਾ ਕਿ ਬਿਕਰਮ ਮਜੀਠੀਆ ਨੂੰ ਲੈ ਕੇ ਬਹੁਤ ਕੁਝ ਮਿਲਿਆ ਹੈ, ਹੋ ਸਕਦਾ ਕਿ ਸੁਖਪਾਲ ਖਹਿਰਾ ਸੰਬੰਧੀ ਵੀ ਮਿਲ ਜਾਵੇ। ਪਰ ਇੱਥੇ ਜੇ ਸੁਖਪਾਲ ਖਹਿਰਾ ਤੇ ਕਾਂਗਰਸ ਪਾਰਟੀ ਦੇ ਅੰਦਰੂਨ ਹਾਲਾਤਾਂ ਦੀ ਗੱਲ ਕਰੀਏ ਤਾਂ ਸੁਖਪਾਲ ਖਹਿਰਾ ਨੂੰ ਦੱਸਣਾ ਪੈ ਰਿਹਾ ਕਿ ਮੇਰੀ ਸਿਚੁਏਸ਼ਨ ਇਹ ਹੈ ਔਰ ਮਿਹਣਾ ਮਾਰਨਾ ਪੈ ਰਿਹਾ ਕਿ ਜੇ ਮੇਰੇ ਸਾਥੀ ਮੇਰੇ ਨਾਲ ਹੀ ਨਹੀਂ ਖੜਨਗੇ ਤੇ ਫਿਰ ਕਾਂਗਰਸ ਦਾ ਵਰਕਰ ਉਹਨਾਂ ਤੋਂ ਕੀ ਉਮੀਦ ਕਰੂਗਾ। ਬਹੁਤ ਹੈਰਾਨੀ ਦੀ ਗੱਲ ਹੈ, ਸੋਚਣ ਵਾਲੀ ਗੱਲ ਹੈ ਕਿ ਇੱਕ ਵੱਡੇ ਲੀਡਰ ਨੂੰ, ਇੱਕ ਮੌਜੂਦਾ ਵਿਧਾਇਕ ਨੂੰ ਆਪਣੀ ਹੀ ਪਾਰਟੀ ਕੋਲੋਂ ਮਦਦ ਲੈਣ ਲਈ ਪੋਸਟ ਪਾਉਣੀ ਪੈ ਰਹੀ ਹੈ। ਹੁਣ ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ ਬਾਅਦ ਆਉਂਦਾ ਹੈ ਬਿਆਨ ਚਰਨਜੀਤ ਸਿੰਘ ਚੰਨੀ ਦਾ। ਲਿਖਦੇ ਨੇ ਕਿ ਆਮ ਆਦਮੀ ਪਾਰਟੀ ਸਰਕਾਰ ਜਿਸ ਤਰ੍ਹਾਂ ਵਾਰ-ਵਾਰ ਸਰਦਾਰ ਸੁਖਪਾਲ ਸਿੰਘ ਖਹਿਰਾ ਦੇ ਨਾਲ ਸਿਆਸੀ ਬਦਲਾਖੋਰੀ ਕਰ ਰਹੀ ਹੈ, ਉਹ ਲੋਕਤੰਤਰ ਦੇ ਘਾਣ ਦੀ ਮਿਸਾਲ ਹੈ, ਕਿਉਂਕਿ ਸਰਦਾਰ ਖਹਿਰਾ ਨਿਰੰਤਰ ਸਰਕਾਰੀ ਧੱਕੇਸ਼ਾਹੀ ਖਿਲਾਫ ਆਵਾਜ਼ ਬੁਲੰਦ ਕਰਦੇ ਆ ਰਹੇ ਨੇ। ਜੇਕਰ ਉਹਨਾਂ ਖਿਲਾਫ ਕੋਈ ਝੂਠਾ ਕੇਸ ਦਰਜ ਹੋਇਆ ਤਾਂ ਸਰਕਾਰ ਪੰਜਾਬ ਦੇ ਲੋਕਾਂ ਦਾ ਹੋਰ ਜ਼ਿਆਦਾ ਰੋਹ ਝੱਲਣ ਲਈ ਤਿਆਰ ਰਹੇ। ਬੜਾ ਸਿੱਧਾ ਔਰ ਸਾਫ਼ ਬਿਆਨ ਸੁਖਪਾਲ ਖਹਿਰਾ ਸੰਬੰਧੀ ਚਰਨਜੀਤ ਸਿੰਘ ਚੰਨੀ ਦਾ। ਹੁਣ ਇਸ ਤੋਂ ਵੀ ਅੱਗੇ ਵਧਦੇ ਹਾਂ। ਸੁਖਪਾਲ ਖਹਿਰਾ ਦੇ ਉਸ ਮਿਹਣੇ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਦਾ ਬਿਆਨ ਆਉਂਦਾ ਹੈ ਔਰ ਉਸ ਤੋਂ ਬਾਅਦ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਸੁਖਜਿੰਦਰ ਰੰਧਾਵਾ ਦਾ ਬਿਆਨ ਵੀ ਆ ਜਾਂਦਾ। ਲਿਖਦੇ ਨੇ, ਬਦਲਾਖੋਰੀ ਦੀ ਰਾਜਨੀਤੀ ਤਹਿਤ ਇੱਕ ਵਾਰ ਫਿਰ ਪੰਜਾਬ ਸਰਕਾਰ ਸੁਖਪਾਲ ਖਹਿਰਾ ਉੱਤੇ ਵਿਜੀਲੈਂਸ ਦਾ ਕੇਸ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਅੱਜ ਕੁਲਦੀਪ ਸਿੰਘ ਕਾਲਾ ਢਿੱਲੋਂ ਦੀ ਸਮੇਤ ਉਹਨਾਂ ਦੇ ਗ੍ਰਹਿ ਵਿਖੇ ਪਹੁੰਚ ਕੇ ਪਰਿਵਾਰਕ ਮੈਂਬਰਾਂ ਦੇ ਨਾਲ ਮੁਲਾਕਾਤ ਕੀਤੀ ਅਤੇ ਯਕੀਨ ਦਿਵਾਇਆ ਕਿ ਇਸ ਧੱਕੇਸ਼ਾਹੀ ਖਿਲਾਫ ਸਮੁੱਚੀ ਕਾਂਗਰਸ ਪਾਰਟੀ ਉਹਨਾਂ ਦੇ ਨਾਲ ਖੜੀ ਹੈ। ਔਰ ਉਸ ਤੋਂ ਬਾਅਦ ਸੁਖਜਿੰਦਰ ਰੰਧਾਵਾ, ਕੱਚੀ ਸਰਕਾਰ ਦੇ ਕੱਚੇ ਕੰਨ, ਡੁੱਬਦੇ ਪੰਜਾਬ ਨੂੰ ਸੰਭਾਲਣ ਦਾ ਨਹੀਂ ਕਰ ਰਿਹਾ ਮਨ। ਇੱਕ ਗੱਲ ਯਾਦ ਰੱਖਿਓ ਭਗਵੰਤ ਮਾਨ ਸਾਹਿਬ, ਸੱਚ ਕਦੇ ਰੁਕਦਾ ਨਹੀਂ ਰੋਕਿਆ, ਭਾਵੇਂ ਕਿੰਨੇ ਵੀ ਲਾ ਲਓ ਬੰਨ। ਸੁਖਜਿੰਦਰ ਰੰਧਾਵਾ ਨੇ ਸੁਖਪਾਲ ਖਹਿਰਾ ਦੀ ਪੋਸਟ ਸਾਂਝੀ ਕਰਕੇ ਸੋਸ਼ਲ ਮੀਡੀਆ ਪੋਸਟ ਜਿਹੜੀ ਆ ਉਹ ਸਾਂਝੀ ਕੀਤੀ ਹੈ ਆਪਣੀ, ਔਰ ਨਾਲ ਦੀ ਨਾਲ ਪ੍ਰਗਟ ਸਿੰਘ ਵੀ ਆਪਣੀ ਪੋਸਟ ਸਾਂਝੀ ਕਰ ਦਿੰਦੇ ਆ। ਆਮ ਆਦਮੀ ਪਾਰਟੀ ਸਰਕਾਰ ਵੱਲੋਂ ਸੁਖਪਾਲ ਖਹਿਰਾ ਜੀ ਨੂੰ ਰਾਜਨੀਤਿਕ ਬਦਲਾਖੋਰੀ ਦਾ ਨਿਸ਼ਾਨਾ ਬਣਾਉਣ ਨਿੰਦਣਯੋਗ ਹੈ। ਖਹਿਰਾ ਜੀ ਪੰਜਾਬ ਦੇ ਲੋਕਾਂ ਦੀਆਂ ਆਵਾਜ਼ਾਂ ਨੂੰ ਹਮੇਸ਼ਾ ਬੇਬਾਕ ਢੰਗ ਨਾਲ ਉਠਾਉਂਦੇ ਰਹੇ ਹਨ ਅਤੇ ਲੋਕਾਂ ਦੇ ਹੱਕ ਲਈ ਲੜਦੇ ਰਹੇ ਹਨ। ਉਹਨਾਂ ਖਿਲਾਫ ਝੂਠੇ ਕੇਸ ਬਣਾ ਕੇ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਲੋਕਤੰਤਰ ਦੇ ਸਿਧਾਂਤ ਨਾਲ ਧੋਖਾਧੜੀ ਹੈ। ਮੈਂ ਵਿਰੋਧੀ ਧਿਰ ਦਾ ਨੇਤਾ ਹੋਣ ਦੇ ਨਾਤੇ ਚੇਤਾਵਨੀ ਦਿੰਦਾ ਹਾਂ ਕਿ ਜੇ ਖਹਿਰਾ ਜੀ ਨੂੰ ਦੁਬਾਰਾ ਸਿਆਸੀ ਬਦਲਾਖੋਰੀ ਦਾ ਸ਼ਿਕਾਰ ਬਣਾਇਆ ਤਾਂ ਮੈਂ ਵਿਧਾਨ ਸਭਾ ਦੇ ਅੰਦਰ ਅਤੇ ਬਾਹਰ ਇਸ ਦਾ ਡਟ ਕੇ ਵਿਰੋਧ ਕਰਾਂਗਾ। ਇਹ ਬਿਆਨ ਸਰਦਾਰ ਪ੍ਰਗਟ ਸਿੰਘ ਦਾ, ਲੀਡਰ ਆਫ ਆਪੋਜੀਸ਼ਨ ਪ੍ਰਗਟ ਸਿੰਘ ਦਿੰਦੇ ਨੇ। ਪਰ ਸਵਾਲ ਇਹ ਬਣ ਗਿਆ ਕਿ ਇਹ ਸਾਰੇ ਬਿਆਨ ਉਸ ਮਿਹਣੇ ਤੋਂ ਬਾਅਦ ਕਿਉਂ ਆਏ? ਕਿ ਸੁਖਪਾਲ ਖਹਿਰਾ ਨੂੰ ਆਪਣੇ ਹੀ ਲੀਡਰਾਂ ਨੂੰ ਸੱਦਣਾ ਪੈ ਗਿਆ, ਚੇਤੇ ਕਰਾਉਣਾ ਪੈ ਗਿਆ, ਹਲੂਣਨਾ ਪੈ ਗਿਆ, ਨੀਂਦ ਚੋਂ ਜਗਾਉਣਾ ਪੈ ਗਿਆ ਕਿ ਮੇਰੇ ਤੇ ਹੁਣ ਆਫਤ ਆ ਪਈ ਹੈ ਤੇ ਮੇਰੇ ਨਾਲ ਹੁਣ ਖੜਨਾ ਪਵੇਗਾ। ਜੇ ਸੁਖਪਾਲ ਖਹਿਰਾ ਐ ਨਾ ਲਿਖਦੇ ਤਾਂ ਕੀ ਇਹ ਲੀਡਰ ਨਾਲ ਆਣ ਕੇ ਨਾ ਖੜਦੇ?
ਬਹੁਤ ਸਾਰੇ ਸਵਾਲ ਨੇ ਜਿੱਥੇ ਆਪਣੀ ਹੀ ਪਾਰਟੀ ਦੀ ਚੰਗਿਆਈ ਵਾਸਤੇ, ਆਪਣੀ ਹੀ ਪਾਰਟੀ ਦੀ ਜਿੱਤ ਵਾਸਤੇ ਚੋਣ ਦੇ ਵਿੱਚ ਪ੍ਰਚਾਰ ਕਰਨਾ ਹੋਵੇ ਔਰ PPCC ਪ੍ਰਧਾਨ ਗੈਰ ਹਾਜ਼ਰ ਹੋਣ ਇਹ ਕਹਿ ਕੇ ਕਿ ਮੈਨੂੰ ਬੁਲਾਇਆ ਨਹੀਂ ਗਿਆ, ਉੱਥੇ ਕੁਝ ਵੀ ਹੋ ਸਕਦਾ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।